Punjab 'ਚ ਨਸ਼ੇ ਦਾ ਕਹਿਰ ਲਗਾਤਾਰ ਜਾਰੀ। ਲਗਾਤਾਰ ਨਸ਼ਾ ਖਾ ਰਿਹਾ ਪੰਜਾਬ ਦੀ ਜਵਾਨੀ। ਰੱਖੜੀ ਵਾਲੇ ਦਿਨ ਨਸ਼ੇ ਨੇ ਖੋਹ ਲਿਆ ਭੈਣਾਂ ਦਾ ਭਰਾ। ਰੱਖੜੀ ਵਾਲੇ ਦਿਨ ਭੈਣ ਭਰਾਵਾਂ ਦੀ ਲੰਮੀ ਉਮਰ ਮੰਗਦੀਆਂ ਨੇ, ਪਰ ਜਦੋਂ ਰੱਖੜੀ ਬੰਨ੍ਹਣ ਆਈ ਭੈਣ ਸਾਹਮਣੇ ਹੀ ਭਰਾ ਮੌਤ ਦੇ ਮੂੰਹ 'ਚ ਚਲਾ ਜਾਵੇ ਤਾਂ ਇੱਕ ਵਾਰ ਸੋਚ ਕੇ ਵੇਖੋ ਉਸ ਭੈਣ ਤੇ ਕੀ ਬੀਤ ਰਹੀ ਹੋਵੇਗੀ। ਤੇ ਮੌਤ ਵੀ ਨਸ਼ੇ ਕਾਰਨ, ਜਿਸ ਦੀ ਚਪੇਟ 'ਚ ਪੰਜਾਬ ਦੀ ਜਵਾਨੀ ਮਰਦੀ ਜਾ ਰਹੀ ਹੈ, ਪਰ ਕੋਈ ਵੀ ਬਚਾਉਣ ਵਾਲਾ ਨਹੀਂ। ਇਸ ਤਰ੍ਹਾਂ ਦਾ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ, ਜਿੱਥੇ ਰੱਖੜੀ ਵਾਲੇ ਦਿਨ ਸਿਰਫ ਅਠਾਰਾਂ ਸਾਲਾਂ ਨੌਜਵਾਨ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਅਠਾਰਾਂ ਸਾਲਾਂ ਦਾ ਲਵ ਨਾਂ ਦਾ ਨੌਜਵਾਨ ਕੁਝ ਮਹੀਨੇ ਪਹਿਲਾਂ ਹੀ ਨਸ਼ੇ ਦੀ ਦਲਦਲ 'ਚ ਫਸ ਗਿਆ ਤੇ ਰੱਖੜੀ ਵਾਲੇ ਦਿਨ ਸਵੇਰੇ ਨਸ਼ੇ ਦੀ ਓਵਰਡੋਜ਼ ਨਾਲ ਉਸ ਦੀ ਮੌਤ ਹੋ ਗਈ। ਤੇ ਇਸ ਤੋਂ ਪਹਿਲਾਂ ਇਸੇ ਦਾ ਵੱਡਾ ਭਰਾ ਵੀ ਨਸ਼ੇ ਦੀ ਭੇਂਟ ਚੜ੍ਹ ਚੁੱਕਾ ਹੈ ਤੇ ਰੱਖੜੀ ਬੰਨ੍ਹਣ ਆਈਆਂ ਭੈਣਾਂ ਦੇ ਸਾਰੇ ਚਾਅ ਮਾਤਮ 'ਚ ਬਦਲ ਗਏ।
ਤਰ੍ਹਾਂ ਹੋਈ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਜੀ?
ਹਾਂਜੀ, ਐਤਵਾਰ ਦੇ ਦਿਨ ਸਾਰੇ ਖੁਸ਼ੀ ਨਾਲ ਜੀ, ਖੁਸ਼ੀ ਤਾਂ ਹਾਂ, ਧੀਆਂ ਭੈਣਾਂ ਉਹਨਾਂ ਦੀਆਂ ਆਈਆਂ ਹੋਈਆਂ ਸੀ ਰੱਖੜੀ ਬੰਨ੍ਹਣ। ਹਾਂਜੀ, ਉਦੋਂ ਮੁੜ ਕੇ ਨਸ਼ਿਆਂ ਨੂੰ ਖਾ ਲਿਆ, ਸੌਂ ਪਏ ਗਏ, ਸਾਨੂੰ ਤੜਕੇ ਨੂੰ ਬਿਠਾਇਆ, ਉਹ ਨਾ ਕਿਦੋਂ ਨੂੰ ਬਿਠਾਇਆ ਤੇ ਬਸ ਜੀ ਮੌਤ ਹੁੰਦੀ ਹੋ ਗਈ ਜੀ। ਨਸ਼ਿਆਂ ਪਾਣੀ ਦਾ ਚਿੱਟਾ ਚੁੱਟਾ ਪੀਤਾ ਹੋਇਆ ਸੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਨੇ ਵੀ ਉਹਨੇ ਨਸ਼ਾ ਕੀਤਾ?
ਸਾਨੂੰ ਤੜਕੇ ਪਤਾ ਲੱਗਾ ਕਿ ਉਹਨੂੰ ਬਿਠਾਵਣ ਲੱਗੇ ਜੀ। ਪਤਾ ਲੱਗਾ ਸਾਨੂੰ ਕਿ ਉਹਨੂੰ ਲਾਇਆ ਲੁਇਆ, ਉਹਨੂੰ ਬਿਠਾਇਆ, ਉਹ ਹਿੱਲਿਆ ਨਹੀਂ, ਪਾਣੀ ਦੇ ਛਿੱਟੇ ਛੁੱਟੇ ਮਾਰੇ, ਪਰ ਉਹ ਬੰਦੇ ਨੇ ਕਹਿੰਦਾ ਨਾ ਮੈਂ ਹੈਗਾ ਹੀ ਕੋਈ ਨਹੀਂ ਰਾਜੀ।
ਕਿੰਨੇ ਚਿਰ ਤੋਂ ਨਸ਼ਾ ਕਰ ਰਿਹਾ ਸੀ?
ਨਸ਼ੇ ਕਰਦਾ ਪਿਆ ਸੀ ਕੋਈ ਅੱਠ ਕੁ ਸੱਤ ਮਹੀਨੇ ਹੋ ਗਏ ਮੁੰਡੇ ਜੀ।
ਇਸ ਨਸ਼ੇ ਦਾ ਕਾਰਨ?
ਕਾਰਨ ਜੀ ਵੇਖੋ ਜੀ, ਉਤਲੇ ਵੇਲੇ ਆਪਣੇ ਬੱਬੂ ਪ੍ਰਧਾਨ ਦਾ ਮੁੰਡਾ, ਉਹਦਾ ਭਰਾ ਸੀ ਰਜੇਸ਼, ਉਹਦੇ ਉਹ ਨਸ਼ਾ ਨਾਲ ਉਦੋਂ ਲੈ ਤੇ ਆਂਦਾ। ਦੋ ਮੁੰਡੇ ਸੀ, ਚਾਰ ਹਜ਼ਾਰ ਰੁਪਏ ਦਾ ਨਸ਼ਾ ਲੈ ਤੇ ਆਏ ਨੇ ਦੋ ਜਣੇ ਜੀ। ਦੋ ਦੋ ਹਜ਼ਾਰ ਰੁਪਈਆ ਨਾਲ ਠੇਕੇਦਾਰ ਕੋਲ ਲਿਆ, ਚਾਰ ਹਜ਼ਾਰ ਨਾਲ ਨੇ ਜਿਹਾ ਲੈ ਤੇ ਆਏ ਚਿੱਟਾ। ਇਹਨਾਂ ਬਹਿ ਜਾ ਬਹਿ ਜਾ ਕਰਾ ਛੱਡੀ ਰਾਤ ਦਿਨ, ਬਹਿ ਜਾ ਬਹਿ ਜਾ ਕਰਾ ਛੱਡੀ। ਕਿਦੋਂ ਆਇਆ ਸਾਡੇ ਕੋਲ ਰਾਤ ਨੂੰ, ਸਾਡੇ ਕੋਲ ਪੈ ਗਿਆ, ਪੈ ਤੇ ਸਾਨੂੰ ਨਹੀਂ ਪਤਾ ਲੱਗਾ ਵੀ ਉੱਤੇ ਚੜ੍ਹ ਗਿਆ ਕਿ ਅੰਦਰ ਪੈ ਗਿਆ। ਇਹ ਦੇ ਅੰਦਰ ਮੈਂ ਵੇਖਿਆ ਤੇ ਅੰਦਰ ਮੰਜੇ ਥੱਲੇ ਡਿੱਗਿਆ ਪਿਆ ਹੈ ਜੀ। ਮੈਨੂੰ ਉਠਾਇਆ ਤੇ ਕੋਈ ਇਹਨੂੰ ਸੁਰਤ ਨਹੀਂ ਹੈਗੀ ਸੀ ਮੁੰਡੇ ਨੂੰ।
ਕਿੱਥੋਂ ਲੈਂਦੇ ਸੀ ਨਸ਼ਾ?
ਨਸ਼ਾ ਉਤਲੇ ਵੇਲੇ ਜੀ ਬਾਬਾ ਆਪਣੇ ਬੱਬੂ ਦਾ ਭਰਾ ਹੈਗਾ ਆਪਣਾ ਰਜੇਸ਼ ਜੀ।
ਮੌਤ ਦਾ ਕਾਰਨ ਤੁਸੀਂ ਨਸ਼ੇ ਨੂੰ ਸਮਝਦੇ ਜੀ?
ਹਾਂ ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਹੀ ਪੁਲਿਸ ਹੀ ਉਹ ਕਹਿੰਦੇ ਗਰੀਬ ਬੰਦੇ ਦੀ ਸਾਡੀ ਕੋਈ ਸਹਾਇਤਾ ਕੀਤੀ ਜਾਵੇ।
ਸਾਡੀ ਕੋਈ ਪਿਲਸਣ ਹੈ, ਹੁਣ ਦੋਵੇਂ ਜੀ ਹੀ ਰਹਿ ਗਏ। ਮੇਰੇ ਘਰ ਦੇ ਬੜੇ ਮਾੜੇ ਨੇ, ਕੰਮ ਨਹੀਂ ਹੁੰਦਾ, ਕਾਰ ਨਹੀਂ ਹੁੰਦਾ। ਮੈਂ ਆਪ ਉਹ ਜਿਹਾ ਬੰਦਾ ਤੇ ਮੈਨੂੰ ਕੋਈ ਸਹਾਇਤਾ ਚਾਹੀਦੀ ਜੀ।
ਉਂਗਲਾਂ ਮੜਦੀਆਂ ਪਈਆਂ ਜੀ। ਰੋਟੀ ਦਾ ਸਹਾਰਾ, ਰੋਟੀ ਵੀ ਨਹੀਂ ਪੱਕਦੀ।
ਦੋਸ਼ੀਆਂ ਨੂੰ ਕੀ ਸਜ਼ਾ ਦਿਵਾਉਣਾ ਚਾਹੁੰਦੇ ਤੁਸੀਂ ਜਿੰਨਾ ਕੋਲ ਨਸ਼ਾ ਲੈ ਕੇ ਆਂਦੇ?
ਦੋਸ਼ੀਆਂ ਸਜ਼ਾ ਜੀ, ਉਹਨਾਂ ਪਰਚਾ ਹੋਣਾ ਚਾਹੀਦਾ ਜੀ, ਉਹਨਾਂ ਸਜ਼ਾ ਹੀ ਹੋਣੀ ਚਾਹੀਦੀ।
ਦਸ ਸਾਲ ਸਜ਼ਾ।
ਇਹ ਨਸ਼ਾ ਬੰਦ ਹੋਵੇ ਤਾਂ ਕੰਮ ਇਹ ਕਟੋ, ਬੱਚੇ ਤਾਂ ਹੀ ਬਾਹਰ ਸਕਦੇ ਨੇ, ਨਹੀਂ ਤਾਂ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਗਈ ਜੀ।
ਨਸ਼ਾ ਖਾਦਾ ਐਵੇਂ ਆਖਿਆ। ਬਹੁਤ ਨਾ ਕਰਨਾ ਨਸ਼ੇ ਨੇ।
ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਗਈ, ਬੱਚੇ ਤਾਂ ਹੀ ਬਚ ਸਕਦੇ ਨੇ, ਨਹੀਂ ਤਾਂ ਬੱਚਿਆਂ ਦੀ ਜ਼ਿੰਦਗੀ ਖਰਾਬ ਹੈ ਜੀ।
ਕੰਟਰੋਲ ਨਸ਼ੇ ਤੇ ਕਰਨਾ।
ਨਵੀਂ ਨਹੀਂ ਨਹੀਂ ਨਾ ਹੀ ਨਾ, ਪੁਲਿਸ ਨੂੰ ਬੜਾ ਕਿਹਾ ਪਰ ਪੁਲਿਸ ਇਹ ਕੰਮ ਦੇ ਵਿੱਚ ਦਖਲ ਨਹੀਂ ਦਿੰਦੀ।
ਪੁ- ਪੁਲਿਸ ਕਦੀ ਇੱਧਰ ਆਈ ਨਹੀਂ ਗੀ ਨ- ਨਸ਼ੇ ਰੋਕਣ ਵਾਸਤੇ? ਕੱਲ ਡੀਐਸਪੀ ਸਾਹਿਬ ਸੁਣਿਆ ਆਏ ਸੀਗੇ, ਕੀ ਕਹਿ ਗਏ ਨੇ?
ਆਏ ਸੀ ਅ ਕਹਿ ਤੇ ਗਏ ਨੇ, ਉਹ ਕਹਿੰਦੇ ਵੀ ਸਾਡੇ ਨਾਲ ਸਹਾਇਤਾ ਦਿਓ, ਅਸੀਂ ਉਹਨਾਂ ਨੂੰ ਪਕੜਾਂਗੇ, ਸਾਰੇ ਕੰਮ ਕਰਾਂਗੇ। ਪਰ ਅਸੀਂ ਕਹਿੰਦੇ ਨੇ ਇਹ ਕੰਮ ਹੋਣੇ ਨਹੀਂ ਦੇ। ਇਹ ਕਹਿੰਦੇ ਅਸੀਂ ਕਰ ਦਿਆਂਗੇ, ਪਰ ਅਸੀਂ ਸਾਨੂੰ ਨਹੀਂ ਯਕੀਨ ਹੈਗਾ ਕਰ ਦਿੰਦੇ।
ਇਸ ਵੇਲੇ ਪੰਜਾਬ 'ਚ ਸਭ ਤੋਂ ਵੱਡਾ ਚਿੰਤਾ ਦਾ ਕਾਰਨ ਨਸ਼ਾ ਹੈ, ਜੋ ਆਏ ਦਿਨ ਪੰਜਾਬ ਦੀ ਜਵਾਨੀ ਨੂੰ ਖਾ ਰਿਹਾ ਹੈ ਤੇ ਘਰਾਂ ਦੇ ਚਿਰਾਗ ਬੁਝ ਰਹੇ ਨੇ। ਤੇ ਕਈ ਸਰਕਾਰਾਂ ਆਈਆਂ, ਕਈ ਲੀਡਰ ਆਏ, ਪਰ ਕੋਈ ਵੀ ਹਜੇ ਤੱਕ ਪੰਜਾਬ ਨੂੰ ਨਸ਼ੇ ਦੀ ਦਲਦਲ ਚੋਂ ਕੱਢ ਨਹੀਂ ਸਕਿਆ। ਤੇ ਲਾਚਾਰ ਹੋਏ ਲੋਕ ਸਰਕਾਰਾਂ, ਪੁਲਿਸ ਪ੍ਰਸ਼ਾਸਨ ਵੱਲ ਵੇਖ ਰਹੇ ਨੇ ਕਿ ਕਦੋਂ ਉਹਨਾਂ ਦੇ ਬੱਚਿਆਂ ਨੂੰ ਕੋਈ ਲੀਡਰ ਜਾਂ ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਨਸ਼ੇ ਦੀ ਦਲਦਲ ਚੋਂ ਕੱਢ ਕੇ ਬਾਹਰ ਲੈ ਕੇ ਆਵੇਗਾ, ਕਦੋਂ ਪੰਜਾਬ 'ਚ ਨਸ਼ਾ ਬੰਦ ਹੋਵੇਗਾ। ਪਰ ਇੱਥੇ ਫਰਜ਼ ਸਿਰਫ ਸਰਕਾਰਾਂ ਜਾਂ ਪੁਲਿਸ ਪ੍ਰਸ਼ਾਸਨ ਦਾ ਨਹੀਂ ਹੈ, ਲੋਕਾਂ ਨੂੰ ਵੀ ਖੁਦ ਨਸ਼ੇ ਤੋਂ ਮੂੰਹ ਮੋੜਨਾ ਪਵੇਗਾ। ਆਪਣੇ ਬੱਚਿਆਂ ਨੂੰ ਸਮਝਾਉਣਾ ਪਵੇਗਾ ਕਿ ਇਸ ਨਸ਼ੇ ਤੋਂ ਬਚ ਕੇ ਰਹੋ ਤੇ ਆਪਣੀ ਚੰਗੀ ਸੰਗਤ ਚੁਣੋ। Crime chart ਦੀ ਸਟੋਰੀ ਬਾਰੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।